ਸੋਤੇ ਜਾਨੇ ਕਮਨਾ ਚਾਹ ਲੈ ਤੈਨੂੰ ਪਰੇ ਨਿਕਲ ਤੂੰ ਹੋ ਜਾਵੇ ਚੱਲੇ ਆ ਜੀਵਨ ਦੇ ਛੱਡੇ ਆ ਜੀਵਨ ਦੇ ਛੱਡੇ ਹਨੈ ਨਾ ਮੈਨ ਨਾ ਪਰਣ ਕਰੋ ਹਨੈ ਨਾ ਮੈਨ ਨਾ ਪਰਣ ਕਰੋ ਮੈਨ ਨਾ ਮੈਨ ਮਗਰ ਮਗਰ ਜਲ ਰਸਨਾ ਬੰਦੋ ਆਪਣੇ ਵਾਲੇ ਸਰਿਕੋ ਸੂਰਜ ਕਿਰਨ ਵਾਹੇ ਸੰਪੂਰਨ ਕੀ ਲਾ

ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤ ਨਾਮ ਬਹੁਤ ਵੱਡੀ ਸ਼ਹਾਦਤ ਹੈ ਛੋਟੇ ਸਾਹਿਬ ਜੀ ਦੇ ਜੀ ਅਤੇ ਅੱਜ ਉਹਨਾਂ ਨੂੰ ਨਮਕਮਸਤਕ ਹੋਣ ਵਾਸਤੇ ਹਮੇਸ਼ਾ ਦੀ ਤਰ੍ਹਾਂ ਕਾਂਗਰਸ ਪਾਰਟੀ ਦੇ ਸਾਰੇ ਅਸੀਂ ਸਾਥੀ ਅਸ਼ੀਰਵਾਦ ਲੈਣ ਵਾਸਤੇ ਆਏ ਜੋ ਜ਼ਬਰ ਤੇ ਜ਼ੁਲਮ ਦੇ ਖਿਲਾਫ ਲੜਾਈ ਲੜੀ ਸਾਡੇ ਸਿਰਜਾਂ ਦੇ ਸਾਡੇ ਰੂਹਾਂ ਵਾਲੇ ਉਹ ਸਾਨੂੰ ਸਾਰਿਆਂ ਨੂੰ ਕੌਮ ਨੂੰ ਪ੍ਰੇਰਨਾ ਦਿੰਦੇ ਤੋ ਇੱਥੇ ਆ ਕੇ ਮੈਨੂੰ ਲੱਗਦਾ ਕਿ ਹਰ ਪੰਜਾਬੀ ਦਾ ਹਰ ਸਿੱਖ ਦਾ ਪੁਨੀਆ ਦਾ ਬੇਸ਼ੱਕ ਉਹ ਕਿਸੇ ਵੀ ਪੁਨੀ ਤੋਂ ਜਿਹੜਾ ਵਿਅਕਤੀ ਇੱਥੇ ਆਉਂਦਾ ਹੈ ਉਹਨੂੰ ਆਸ਼ੀਰਵਾਦ ਪ੍ਰਾਪਤ ਹੁੰਦਾ ਹੈ ਤੇ ਉਹਨੂੰ ਜ਼ਬਰ ਤੇ ਜ਼ੁਲਮ ਦੇ ਖਿਲਾਫ ਲੜਨ ਦੀ ਸੱਚੀ ਪਾਸ਼ਾ ਹਿੰਮਤ ਮਿਲਦਾ ਹੈ। ਤੋ ਅੱਜ ਜੇ ਅਸੀਂ ਸਾਰੇ ਇਸ ਪਵਿੱਤਰ ਦਿਹਾੜੇ ਤੇ ਸਾਰੇ ਜਾਨ ਇਕੱਠੇ ਹੋ ਕੇ ਨਮਸਤੇ ਕ੍ਰਿਪਾ ਕਰੀ ਪੰਜਾਬ ਤੇ ਦੇਸ਼ ਤੇ ਪੰਜਾਬੀਆਂ ਤੇ ਤੇ ਕੌਮ ਤੇ ਆਦੀ ਕਿਰਪਾ ਹਮੇਸ਼ਾ ਬਣਾਈ ਰੱਖੀ। ਪੰਜਾਬ ਦੇ ਵਿੱਚ ਨਗਰ ਕੌਂਸਲ ਦੇ ਚੋਣਾਂ ਹੋਈਆਂ ਕਿਸ ਤਰ੍ਹਾਂ ਦੇ। ਉਹ ਆ ਕਿ ਜੋ ਨਗਰ ਕੌਂਸਲ ਚ ਹੋਇਆ ਪਰ ਅੱਜ ਦਾ ਬਹੁਤ ਮਹਾਨ ਤੇ ਕੁਬਿੱਤਰ ਦਿਹਾੜਾ ਹੈ। ਅੱਜ ਦਾ ਦਿਹਾੜਾ ਹੀ ਸਾਨੂੰ ਜ਼ਬਰ ਤੇ ਜ਼ੁਲਮ ਦੇ ਖਿਲਾਫ ਲੜਨ ਦੀ ਪ੍ਰੇਰਣਾ ਦਿੰਦਾ ਹੈ। ਔਰ ਅਸੀਂ ਸਾਰੇ ਜਿੱਥੇ-ਜਿੱਥੇ ਅਸਲ ਗੁਰੂ ਦਾ ਸਿੱਖੀ ਹੋਇਆ ਹੈ। ਅਸਲ ਗੁਰੂ ਦੇ ਜਿਹੜਾ ਸਜਦਾ ਕਰਨ ਹੁੰਦਾ ਹੈ ਉਹ ਉਹ ਹਰ ਵਿਅਕਤੀ ਦਾ ਫਰਜ ਬਣਦਾ ਹੈ ਕਿ ਜਿੱਥੇ-ਜਿੱਥੇ ਜ਼ਬਰ ਤੇ ਜ਼ੁਲਮ ਹੋਵੇ ਉੱਥੇ-ਉੱਥੇ ਬੇਸ਼ੱਕ ਅਸੀਂ ਕਾਂਗਰਸੀਆਂ ਬੇਸ਼ੱਕ ਹੋਰ ਵਿਅਕਤੀ ਹੈ ਗੁਰੂ ਦੇ ਸਿੱਖ ਦਾ ਫਰਜ ਬਣਦਾ ਡਟ ਕੇ ਉਹਨਾਂ ਦਾ ਦਮ ਕਾਬੂ ਕਰੇ ਔਰ ਜਿੱਥੇ-ਜਿੱਥੇ ਜ਼ਬਰ ਤੇ ਜ਼ੁਲਮ ਹੋਵੇ ਅਸੀਂ ਸੰਗਤ ਆਪ ਦੀ ਫਰਜ਼ਾਂ ਦੀ ਪੂਰਤੀ ਕਰੇ